ਹਾਂ ਵੀ ਚੋਬਰੋ, ਕੀ ਹਾਲ ਹੈ? ਠੀਕ ਜੋ? ਤੇ ਬਾਈ ਅੱਜ ਆਪਣੀ ਰਾਣੀ ਸੁੰਦਰਾ ਕਰੂਗੀ ਰੈਸਟ ਤੇ ਗੇੜਾ ਅੱਜ ਕ੍ਰਿਸਟਾ ਤੇ ਲਾਇਆ ਜਾਊਗਾ, ਉਹ ਵੀ ਚੰਡੀਗੜ੍ਹ ਦਾ। ਸਾਡੇ ਕੰਮ 'ਚ ਬਾਈ ਚਾਰਜਿੰਗ ਲੀਡ ਤੇ ਅਡੈਪਟਰ ਆਪਣੇ ਆਪਣੇ ਲੈ ਕੇ ਚੱਲਣੇ ਪੈਂਦੇ ਆ, ਕਿਉਂਕਿ ਗੈਪ ਹੋ ਜਾਂਦੇ। ਪਤਾ ਨਹੀਂ ਯਾਰ, ਮੈਂ ਕਈ ਵਾਰੀ ਨੋਟ ਕੀਤਾ, ਆਪਣਾ ਆਪਣਾ ਹੀ ਸੂਤ ਹੁੰਦਾ ਵਾ, ਜੇ ਆਪਦਾ ਲਾਈਏ ਤੇ ਲੱਭਦਾ ਨਹੀਂ ਦੂਜੀ ਵਾਰੀ। ਲੋ ਵੀ ਚੋਬਰ, ਸਵਾਰੀ ਪਿਕ ਕਰਨ ਲਈ ਲੋਕੇਸ਼ਨ ਤੇ ਪਹੁੰਚ ਗਏ ਆ ਤੇ ਸਵਾਰੀ ਨੇ ਆਹ ਗੱਡੀ ਦੀ ਨਿਸ਼ਾਨੀ ਦਿੱਤੀ ਸੀ ਕਿ ਕਬਾੜ ਲੱਦਿਆ ਹੋਊਗਾ ਵਿੱਚ ਬਲੈਰੋ ਦੇ। ਤੇ ਹੁਣ ਆਪਾਂ ਜਲਦੀ ਦੇ ਨਾਲ ਜਲੰਧਰ ਨੂੰ ਸਕਿਪ ਕਰਤਾ ਵਾ ਤੇ ਹਵੇਲੀ ਵਾਲੇ ਪੰਪ ਤੇ ਪਹੁੰਚ ਗਏ ਆ। ਇੱਥੋਂ ਕਰਨਾ ਸੀ ਗੱਡੀ ਦੀ ਖੁਰਾਕ ਦਾ ਇੰਤਜ਼ਾਮ। ਲੋ ਵੀ ਆਹ ਚੀਜ਼ ਜ਼ਰੂਰੀ ਆ ਲੱਗਦਾ। ਆ ਜਾਓ ਹੁਣ ਲਾਉਂਦੇ ਆ ਰੋਡ ਨਾਲ ਮੱਥਾ। ਬਾਈ ਬੰਗਿਆਂ ਵਾਲੇ ਪੁਲ ਤੇ ਗੱਡੀ ਹਿਸਾਬ ਨਾਲ ਕੱਢਿਓ, ਜੇ ਨਹੀਂ ਯਕੀਨ ਤੇ ਗੱਡੀ 100 ਤੋਂ ਉੱਪਰ ਲੈ ਕੇ ਜਾਇਓ ਉੱਧਰ, ਮਤਲਬ 70-80 ਦੀ ਸਪੀਡ ਰੱਖਿਓ ਯਾਰ। ਤੇ ਬਾਈ ਬਲਾਚੌਰ ਤੋਂ ਅੱਗੇ ਟੋਲ ਪਲਾਜ਼ਾ ਆਉਂਦਾ ਵਾ। ਜੇ ਤੁਹਾਨੂੰ ਭੁੱਖ ਲੱਗੀ ਆ, ਲੰਗਰ ਇੱਥੇ 24 ਗੁਣਾ 7 ਚੱਲਦਾ ਰਹਿੰਦਾ। ਕਈ ਟਰੱਕਾਂ ਵਾਲੇ ਵੀ ਖਾ ਕੇ ਜਾਂਦੇ ਮੇਰੇ ਵੀਰ, ਮੈਂ ਵੀ ਖਾਧਾ ਇੱਕ ਦੋ ਵਾਰੀ। ਤੇ ਜੈਬਰਾ ਕ੍ਰੋਸਿੰਗ ਉਹ ਕਿਲੋਮੀਟਰ ਪਿੱਛੇ ਰਹਿ ਗਈ ਹੈ, ਕਿਉਂਕਿ ਇਹ ਹੈਗਾ ਵਾ ਰੋਪੜ, ਅੱਗੇ ਚੰਡੀਗੜ੍ਹ ਆ ਜਾਓ, ਉੱਥੇ ਕਰਕੇ ਦੇਖਿਓ ਇਦਾਂ। ਅਗਲਿਆਂ ਨੇ ਵਿਚੋਲਾ ਕੱਢਤਾ ਵਿੱਚੋਂ, ਹੁਣ ਸਿੱਧੀ ਗੱਲਬਾਤ ਆ। ਤੇ ਬਾਈ ਜੀ ਚੰਡੀਗੜ੍ਹ ਆਪਾਂ ਲੋਕੇਸ਼ਨ ਤੇ ਪਹੁੰਚ ਗਏ ਆ ਜਿੱਥੇ ਪਹੁੰਚਣਾ ਸੀ, ਤੇ ਗੱਡੀ ਵੀ ਪਾਰਕਿੰਗ 'ਚ ਲਾ ਲਈ ਆ। ਤੇ ਹੁਣ ਬਾਈ ਇੱਕ ਕੰਮ ਆ ਛੋਟਾ ਜਿਹਾ, ਪੈਸੇ ਜਮ੍ਹਾਂ ਕਰਾਉਣੇ ਆ। ਮੇਰੇ ਕੋਲ ਕੈਸ਼ ਆ, ਅਕਾਊਂਟ 'ਚ ਕਰਾਉਣੇ ਆ। ਤੇ ਕਿੰਨੀਆਂ ਦੁਕਾਨਾਂ ਫਿਰ ਲਈਆਂ ਬਾਈ, ਕੋਈ ਦੁਕਾਨ ਨਹੀਂ ਲੱਭੀ 22 ਸੈਕਟਰ 'ਚ। ਤੇ ਹਾਰ ਕੇ ਸਰਦਾਰ ਜੀ ਆਏ ਸਾਹਮਣੇ, ਜਿਨ੍ਹਾਂ ਨੇ ਮੇਰਾ ਕੰਮ ਫ੍ਰੀ ਆਫ ਕੋਸਟ ਕਰਾਤਾ ਤੇ 1-2 ਮਿੰਟ 'ਚ ਹੀ। ਨਹੀਂ ਤੇ ਬਈ ਆਰਾਮ ਨਾਲ ਮੇਰੇ ਕੋਲ 150-200 ਰੁਪਈਆ ਬਣਾ ਸਕਦਾ ਸੀਗਾ। ਤੇ ਮੈਂ ਥੋੜ੍ਹਾ ਜਿਹਾ ਲਾਈਟ ਜਿਹਾ ਫੋਰਸ ਵੀ ਕੀਤਾ ਸੀਗਾ ਕਿ ਲੈ ਲਓ, ਪਰ ਸਰਦਾਰ ਜੀ ਮੰਨੇ ਨਹੀਂ। ਹੁਣ ਮੇਨ ਗੱਲ ਤੇ ਆਉਂਦੇ ਆ। ਬਾਈ ਜੀ ਕਰਦੇ ਆ ਫੋਨ ਰਿਪੇਅਰ ਦਾ ਕੰਮ, ਤੇ ਫੋਨ ਰਿਪੇਅਰ ਦੇ ਕੰਮ ਵਿੱਚ ਬਹੁਤ ਓਹਲਾ, ਮਹਾਰਾਜ 200 ਰੁਪਈਆ ਲੱਗਦਾ ਵਾ, ਤੁਹਾਡਾ 2000 ਰੁਪਈਆ ਦੱਸ ਦਿੰਦੇ ਆ। ਹੁਣ ਮੇਨ ਗੱਲ ਇਹ ਵਾ, ਤੇ ਮੇਰੇ ਹਿਸਾਬ ਨਾਲ ਜੇ ਤੁਸੀਂ ਸਰਦਾਰ ਜੀ ਕੋਲ ਫੋਨ ਸਹੀ ਕਰਾਓਗੇ ਕਿ ਤਾਂ ਜੋ ਤੁਹਾਡਾ ਜਾਇਜ਼ ਖਰਚਾ ਉਹੀ ਲਊਗਾ। ਮੈਂ 100% ਸ਼ੋਰ ਹਾਂ, ਕਿਉਂਕਿ ਮੇਰੇ ਕੰਮ 'ਚ ਵੀ ਵੀਰ ਨੇ ਕੋਈ ਲਾਲਚ ਨਹੀਂ ਦਿਖਾਇਆ। ਤੇ ਫਿਰ ਤਾਂ ਕਰਕੇ ਬਾਕੀ ਤੁਸੀਂ ਦੇਖ ਲਿਓ ਜੋ ਵੀ ਆ, ਮੈਂ ਐਡਰੈਸ ਤੇ ਨੰਬਰ ਬਾਈ ਦਾ ਦੇ ਲੱਗਾ ਸਕਰੀਨ ਤੇ। ਤੇ ਫਿਰ ਮੈਂ ਕਿਸੇ ਤਰ੍ਹਾਂ ਮਨਾ ਕੇ ਲਿਆਇਆ, ਚੱਲ ਕੁਝ ਖਾ ਹੀ ਲੈਂਦੇ ਆ। ਤੇ ਫਿਰ ਸਮੋਸਾ ਦੀ ਪਲੇਟ ਇੱਕ ਖਾ ਕੇ ਬਾਈ ਆਪਣੇ ਕੰਮ ਚੱਲ ਪਿਆ, ਮੈਂ ਆਪਣੇ ਕੰਮ ਚੱਲਣਾ ਹੁਣ ਬਸ। ਤੇ ਆਪਾਂ ਬਾਈ ਜੀ ਫਿਰ ਰਾਣੀ ਸੁੰਦਰਾ ਕੋਲ ਪਹੁੰਚ ਚੁੱਕੇ ਸੀਗੇ ਤੇ ਟਾਈਮ ਬਾਈ ਜੀ 9 ਵੱਜ ਗਿਆ ਲਗਭਗ। ਜਿਨ੍ਹਾਂ ਨਾਲ ਮੈਂ ਕੰਮ ਆਇਆ ਉਹਨਾਂ ਦਾ ਆਫਿਸ ਆ ਕੋਈ ਐਪਲ ਵਗੈਰਾ ਦਾ, ਕਿਉਂਕਿ 16 ਲਾਂਚ ਹੋਣਾ ਵਾ, ਉਹ ਲੈ ਕੇ ਜਾਣਾ ਸੀਗਾ। ਤੇ ਰੋਟੀ ਵਗੈਰਾ ਆਪਾਂ ਨੂੰ ਆਫਿਸ 'ਚ ਮਿਲ ਗਈ, ਕਿਉਂਕਿ ਰਸਤੇ ਵਿੱਚ ਰੁਕਣਾ ਨਹੀਂ ਕਿਤੇ। ਤੇ ਥੱਲੇ ਆ ਕੇ ਬਾਈ ਜਿਹੜਾ ਸਮਾਨ ਆ ਉਹ ਰਖਵਾ ਲਿਆ ਵਾ ਗੱਡੀ 'ਚ, ਤੇ ਹੁਣ ਆਪਾਂ ਗੱਡੀ ਪਾ ਲਈ ਆ ਜਲੰਧਰ ਵੱਲ ਨੂੰ। ਤੇ ਲਗਾਤਾਰ ਬਾਈ 2 ਘੰਟੇ ਡਰਾਈਵ ਕਰਨ ਤੋਂ ਬਾਅਦ ਆਪਾਂ ਜਲੰਧਰ ਪਹੁੰਚ ਗਏ ਲੋਕੇਸ਼ਨ ਤੇ, ਜਿੱਥੇ ਬਾਈ ਹੁਣਾਂ ਨੇ ਸਮਾਨ ਉਤਾਰਨਾ ਸੀਗਾ। ਤੇ ਸਮਾਨ ਵਗੈਰਾ ਉਤਾਰਨ ਤੋਂ ਬਾਅਦ ਆਪਾਂ ਬਾਈ ਜੀ ਚੱਲੇ ਆ ਘਰੇ। ਘਰੇ ਨਹੀਂ ਜਾਣਾ ਹਜੇ, ਗੱਡੀ ਲਾਉਣ ਜਾਣਾ ਭਾਈ ਹੁਣਾਂ ਦੀ, ਉੱਥੋਂ ਆਪਣੀ ਗੱਡੀ ਚੱਕਣੀ ਆ ਹਜੇ। ਤੇ ਰਸਤੇ ਵਿੱਚ ਹੀ ਮੇਲਾ ਆਉਂਦਾ ਸੀਗਾ, ਮੈਂ ਕਿਹਾ ਚਲੋ ਫ੍ਰੀ ਤੇ ਹੈਗੇ ਆ, ਝੱਟ ਵੇਖ ਕੇ ਚੱਲਦੇ ਆ, ਨਾਲੇ ਆਈਸਕ੍ਰੀਮ ਵਗੈਰਾ ਖਾ ਲਾਂਗੇ, ਇੱਦਾਂ ਦਾ ਦਿਲ ਕਰਦਾ ਸੀ ਖਾਣ ਨੂੰ ਕੁਛ। ਤੇ ਮੇਲੇ ਵਿੱਚੋਂ ਬਾਈ ਜੀ ਆਪਾਂ ਕਿਊਟ ਜਿਹਾ ਕਛੂਆ ਲਿਆ ਵਾ ਗੱਡੀ ਵਾਸਤੇ, 100 ਰੁਪਏ ਦਾ ਆਇਆ ਵਾ। ਦੇਖ ਲਓ, ਮੇਲੇ ਤੇ ਵੀ ਐ ਗੱਡੀ ਵਾਸਤੇ ਚੀਜ਼ ਖਰੀਦੀ। ਸਹੇਲੀਆਂ ਨੂੰ ਲੈ ਕੇ ਦੇਣ ਵਾਲਾ ਸਿਸਟਮ ਮੇਰੇ ਹਿਸਾਬ ਨਾਲ ਸਕਿਪ ਹੋ ਗਿਆ ਵਾ। ਲਓ ਵੀ ਗੱਡੀ ਟਿਕਾਣੇ ਲਾਉਣ ਤੋਂ ਬਾਅਦ ਆਪਾਂ ਆਪਣੀ ਗੱਡੀ ਚੱਕ ਕੇ ਚੱਲੇ ਆ ਘਰੇ। ਤੇ ਤੁਸੀਂ ਵੀ ਸੌਂ ਜਾਓ ਹੁਣ। ਜਾਂਦੇ ਜਾਂਦੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਜਿਓ ਤੇ ਉਹ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ ਜੇ ਕਿਤੇ ਫੋਨ ਸਹੀ ਕਰਾਉਣਾ ਵਾ। ਬਾਕੀ ਸਤਿ ਸ੍ਰੀ ਅਕਾਲ ਆ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ।